ਸਤਿ ਸ਼੍ਰੀ ਅਕਾਲ ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਦੋਸਤੋ, ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਸੁਖਵਿੰਦਰ ਸਿਆਣ ਦੀ ਲਿਖੀ ਹੋਈ ਕਹਾਣੀ ਰੂਹ ਦੀ ਮੁਹੱਬਤ। ਅੱਜ ਆਪਾਂ ਇਸ ਦਾ ਤੀਜਾ ਭਾਗ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਇਸ ਤੋਂ ਪਹਿਲਾਂ ਕਿ ਦੋਸਤੋ ਆਪਾਂ ਕਹਾਣੀ ਨੂੰ ਸ਼ੁਰੂ ਕਰੀਏ, ਤੁਸੀਂ ਆਪਣੇ ਚੈਨਲ ਯਾਨੀ ਕਿ Kaler Amrit ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ। ਤੇ ਲਓ ਫਿਰ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਸੁਖਵਿੰਦਰ ਸਿਆਣ ਦੁਆਰਾ ਲਿਖੀ ਹੋਈ ਕਹਾਣੀ ਰੂਹ ਦੀ ਮੁਹੱਬਤ ਦਾ ਤੀਜਾ ਭਾਗ। ਕੱਲ੍ਹ ਵਾਲੇ ਭਾਗ ਵਿੱਚ ਤੁਸਾਂ ਨੇ ਪੜ੍ਹਿਆ ਕਿ ਕਰਨ ਦੇ ਸਕੂਲ ਵਿੱਚ ਵਿਦਾਇਗੀ ਪਾਰਟੀ ਦਾ ਪ੍ਰੋਗਰਾਮ ਸਕੂਲ ਵਿੱਚ ਪੂਰੇ ਜੋਰਾਂ ਸ਼ੋਰਾਂ ਦੀ ਤਿਆਰੀ ਨਾਲ ਚੱਲ ਰਿਹਾ ਸੀ। ਟਾਈਮ ਪਾਸ ਦਾ ਛੁੱਟੀ ਆਉਣਾ ਜਾਣਾ ਲਗਾਤਾਰ ਚੱਲਦਾ ਰਿਹਾ। ਇਸ ਵਾਰ ਤਾਂ ਪੰਜਾਬੀ ਵਾਲੀ ਮੈਡਮ ਨੇ ਕਿਹਾ, ਜਿਵੇਂ ਮਰਜ਼ੀ ਆਇਓ, ਪ੍ਰੋਗਰਾਮ ਦੇ ਵਿੱਚ ਆਉਣਾ ਜ਼ਰੂਰ ਹੈ ਤੁਸੀਂ। ਪ੍ਰੋਗਰਾਮ ਤੋਂ ਇੱਕ ਦਿਨ ਪਹਿਲਾਂ ਮੈਂ ਘਰ ਪਹੁੰਚ ਗਿਆ। ਉਸ ਸਮੇਂ ਮੈਂ ਲੁਧਿਆਣੇ ਸ਼ਹਿਰ ਵਿੱਚ ਪੋਸਟਡ ਸੀ। ਦੂਜੇ ਦਿਨ ਜਦ ਸੂਟ ਬੂਟ ਤੇ ਪੈਂਟ ਕੋਟ ਨਾਲ ਟਾਈ ਲਾਈ ਸਕੂਲ ਪਹੁੰਚ ਗਏ। ਕਰਨ ਤੇ ਨੈਂਸੀ ਦੀ ਟੌਰ ਬੜੀ ਵੱਖਰੀ ਲੱਗ ਰਹੀ ਸੀ। ਨੈਂਸੀ ਵੱਲ ਦੇਖ ਕੇ ਕਰਨ ਵੀ ਵਾਰ-ਵਾਰ ਤੱਕ ਰਿਹਾ ਸੀ। ਉਹ ਨੈਂਸੀ ਦੇ ਹੋਠਾਂ ਦੀ ਚਮਕ ਵੱਲ ਦੇਖ-ਦੇਖ ਆਕਰਸ਼ਿਤ ਹੋ ਰਿਹਾ ਸੀ। ਮੈਂ ਸਕੂਲ ਦੇ ਬਾਹਰ ਖੜ੍ਹ ਗਿਆ। ਇੰਨੇ ਨੂੰ ਪੰਜਾਬੀ ਵਾਲੀ ਮੈਡਮ ਵੀ ਆ ਗਈ। ਫਿਰ ਉਹਦੀ ਟੌਰ ਤਾਂ ਬਸ ਵੱਖਰੀ ਹੀ ਸੀ। ਚੜ੍ਹਦੇ ਸੂਰਜ ਦੀ ਲਾਲੀ ਵਰਗਾ ਸੂਟ, ਮੇਰੇ ਪੱਗ ਦੀ ਮੈਚਿੰਗ, ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਅੱਜ ਮੈਂ ਉਸ ਨੂੰ ਫਿਰ ਦੁਬਾਰਾ ਵਿਆਹ ਕੇ ਲੈ ਜਾਵਾਂਗਾ। ਆਪਸੀ ਹੈਲੋ ਹਾਈ ਹੋਈ ਸਾਰਿਆਂ ਦੀ, ਅਸੀਂ ਅੰਦਰ ਚਲੇ ਗਏ। ਪ੍ਰੋਗਰਾਮ ਸ਼ੁਰੂ ਹੋ ਗਿਆ। ਬੋਲੀਆਂ, ਗਿੱਧੇ, ਟੱਪੇ ਪ੍ਰੋਗਰਾਮ ਦੀ ਲਾਸਟ ਆਈਟਮ ਸੀ। ਨੈਂਸੀ ਸਟੇਜ ਉੱਪਰ ਗਈ। ਉਸਨੇ ਇੱਕ ਸ਼ੇਅਰ ਬੋਲਿਆ, ਅਣਜਾਣ ਸੀ ਉਹ ਸਾਥੋਂ ਜੋ ਸਾਨੂੰ ਬਿਨਾਂ ਸਮਝੇ ਸੋਚੇ ਸ਼ਾਇਰ ਦਾ ਰੁਤਬਾ ਦੇ ਗਏ। ਕੀ ਪਤਾ ਸੀ ਅਸੀਂ ਕਿਸ ਮੋੜ ਤੇ ਅਲਵਿਦਾ ਕਹਿ ਤੁਰੇ ਹੋਵਾਂਗੇ। ਹੱਸਦਾ ਵਸਦਾ ਰਹਿ ਸੱਜਣਾ, ਤੈਨੂੰ ਅਸੀਂ ਆਪਣੀ ਸ਼ਾਇਰੀ ਦੀ ਵੀ ਇਲਮ ਦੇ ਜਾਵਾਂਗੇ। ਜੇ ਰੱਬ ਨੇ ਚਾਹਿਆ ਅਸੀਂ ਵੀ ਤੇਰੀ ਅਧੂਰੀ ਮੁਹੱਬਤ ਦੇ ਕਿਰਦਾਰ ਵਿੱਚ ਜ਼ਰੂਰ ਵਾਪਸ ਮੁੜ ਕੇ ਆਵਾਂਗੇ। ਨੈਂਸੀ ਦੇ ਬੋਲਣ ਦਾ ਅੰਦਾਜ਼ ਇਸ ਤਰ੍ਹਾਂ ਦਾ ਸੀ। ਮੈਂ ਉਹਦੇ ਇਹ ਸ਼ਬਦਾਂ ਨੂੰ ਸੁਣ ਕੇ ਹੱਕਾ ਬੱਕਾ ਰਹਿ ਗਿਆ। ਪੰਜਾਬੀ ਵਾਲੀ ਮੈਡਮ ਮਰ ਜਾਣੀ ਮੇਰੇ ਵੱਲ ਟਿਕਟਿਕੀ ਲਾਈ ਬੈਠੀ ਸੀ। ਉਹ ਖੁਦ ਹੈਰਾਨ ਰਹਿ ਗਈ ਕਿ ਮੇਰੀ ਲਿਖਤ ਕਿਵੇਂ ਨੈਂਸੀ ਦੇ ਕੋਲ ਪਹੁੰਚ ਗਈ। ਫਿਰ ਕਰਨ ਨੂੰ ਸ਼ੇਅਰ ਬੋਲਣ ਦਾ ਮੌਕਾ ਮਿਲਿਆ, ਮੇਰੇ ਨਸੀਬ ਵਿੱਚ ਤਾਂ ਸਿਰਫ ਤੇਰੀਆਂ ਯਾਦਾਂ ਹੀ ਨੇ ਪ੍ਰੀਤ। ਕਿੰਨਾ ਖੁਸ਼ ਨਸੀਬ ਹੋਵੇਗਾ ਉਹ ਇਨਸਾਨ ਜਿਸ ਦਾ ਤੂੰ ਮੁਕੱਦਰ ਹੋਵੇਂਗੀ। ਪ੍ਰੀਤ ਹੱਕੀ ਬੱਕੀ ਰਹਿ ਗਈ। ਮੈਂ ਕੀ ਬੋਲਣ ਨੂੰ ਸਿਖਾਇਆ ਸੀ? ਮਰ ਜਾਣੇ ਸਾਡੀ ਮੁਹੱਬਤ ਦੇ ਹੀ ਗੁਣ ਗਾਉਣ ਲੱਗ ਪਏ। ਗਿੱਧਾ ਭੰਗੜਾ ਸਭ ਹੋ ਗਿਆ। ਪ੍ਰੋਗਰਾਮ ਦੀ ਸਮਾਪਤੀ ਹੋ ਗਈ। ਉਸ ਦਿਨ ਫਿਰ ਅਸੀਂ ਇਕੱਠੇ ਬੈਠੇ ਚਾਹ ਪੀਤੀ। ਪ੍ਰੀਤ ਨੇ ਉਹਨਾਂ ਨੂੰ ਕਾਫੀ ਕੁਝ ਸਮਝਾਇਆ, ਕੁਝ ਡਾਇਰੀ ਬਾਰੇ ਪਤਾ ਲੱਗਿਆ ਤਾਂ ਪ੍ਰੀਤ ਨੇ ਉਹਨਾਂ ਨੂੰ ਕਿਹਾ, ਸੱਜਣੋ, ਸਾਡੇ ਟਾਈਮ ਤੇ ਵਕਤ ਕੁਝ ਹੋਰ ਸੀ, ਹੁਣ ਸਮਾਂ ਥੋੜ੍ਹਾ ਬਦਲ ਗਿਆ। ਜੋ ਅਸੀਂ ਗਲਤੀ ਕੀਤੀ, ਅਗਰ ਤੁਸੀਂ ਸਦਾ ਲਈ ਇੱਕ ਹੋਣਾ ਚਾਹੁੰਦੇ ਹੋ ਤਾਂ ਆਪਣੇ ਪਿੰਡ ਦੀਆਂ ਜੂਹਾਂ ਛੱਡ ਦਿਓ।
ਆਪਣੇ ਘਰਾਂ ਨੂੰ ਅਲਵਿਦਾ ਕਹਿਣਾ ਪਊ, ਪਰ ਇਸ ਤੋਂ ਪਹਿਲਾਂ ਤੁਹਾਨੂੰ ਆਪਣੇ ਮੁਕਾਮ ਤੇ ਪਹੁੰਚਣਾ ਪਵੇਗਾ, ਤਾਂ ਜੋ ਤੁਸੀਂ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਦੇ ਮੁਹਤਾਜ ਨਾ ਹੋਇਓ। ਤੁਹਾਨੂੰ ਪੜ੍ਹਨਾ ਪਵੇਗਾ, ਤੁਹਾਨੂੰ ਆਪਣੇ ਪੈਰਾਂ ਸਿਰ ਖੜਨਾ ਹੋਏਗਾ, ਤੁਸੀਂ ਆਪਣੇ ਪੇਰੈਂਟਸ ਨੂੰ ਆਪਣੇ ਫੇਵਰ ਵਿੱਚ ਲੈਣਾ ਹੋਏਗਾ। ਨੈਂਸੀ ਕਰਨ ਦੇ ਨਾਲੋਂ ਜ਼ਿਆਦਾ ਸਮਝਦਾਰ ਸੀ। ਉਸਨੇ ਪ੍ਰੀਤ ਦੀਆਂ ਗੱਲਾਂ ਨੂੰ ਸੁਣ ਕੇ ਕਿਹਾ, ਕਰਨ, ਮੈਂ ਰੱਬ ਅੱਗੇ ਅਰਦਾਸ ਕਰਦੀ ਹਾਂ, ਅਗਲੇ ਜਨਮ ਦੇ ਵਿੱਚ ਤੂੰ ਸਾਵਲੇ ਰੰਗ ਦਾ ਟਾਈਮ ਪਾਸ ਬਣ ਕੇ ਆਈਂ ਤੇ ਮੈਂ ਸੋਹਣੀ ਪ੍ਰੀਤ ਬਣ ਕੇ ਆਵਾਂ। ਜਿਨ੍ਹਾਂ ਰਾਹਾਂ ਤੇ ਤੁਸੀਂ ਚੱਲ ਪਏ, ਉਹਨਾਂ ਰਾਹਾਂ ਤੇ ਚੱਲਣਾ ਸਾਡੀ ਬੱਸ ਦੀ ਗੱਲ ਨਹੀਂ, ਪਰ ਤੁਹਾਡੇ ਸ਼ਬਦਾਂ ਨੇ ਸਾਨੂੰ ਹੌਸਲਾ ਦੇ ਦਿੱਤਾ। ਇਹ ਸ਼ਬਦ ਕਹਿ ਕੇ ਉਹ ਦੋਨੇ ਭਾਵੁਕ ਜਿਹੇ ਹੋ ਗਏ। ਚਲੋ, ਉਸ ਵਕਤ ਜਦ ਵੀ ਛੁੱਟੀ ਆਉਣਾ, ਮੇਰਾ ਪ੍ਰੀਤ ਨਾਲ ਮਿਲਣਾ ਬਹੁਤ ਜੋਰਾਂ ਸ਼ੋਰਾਂ ਤੇ ਸੀ, ਕਿਉਂਕਿ ਅਸੀਂ ਪਰਦੇ ਵਿੱਚ ਰਹਿ ਕੇ ਵਿਚਰਦੇ ਸਾਂ। ਟਾਈਮ ਕਾਫੀ ਹੋ ਚੁੱਕਿਆ ਸੀ। ਪ੍ਰੀਤ ਨੇ ਕਿਹਾ, ਚੰਗਾ ਸੱਜਣੋ, ਮੇਰੀ ਬੱਸ ਦਾ ਟਾਈਮ ਹੋ ਗਿਆ, ਮੈਂ ਆਪਣੇ ਘਰ ਜਾਣਾ। ਚਲੋ। ਅਸੀਂ ਘੁੱਟ ਕੇ ਗਲਵੱਕੜੀਆਂ ਇੱਕ ਦੂਜੇ ਨੂੰ ਪਾ ਕੇ ਮਿਲੇ। ਪ੍ਰੀਤ ਬੱਸ ਚੜ੍ਹ ਕੇ ਆਪਣੇ ਪਿੰਡ ਵੱਲ ਨੂੰ ਰਵਾਨਾ ਹੋ ਗਈ। ਮੈਂ ਵਾਪਸ ਉਸ ਜੋੜੀ ਕੋਲ ਆ ਗਿਆ। ਨੈਂਸੀ ਨੇ ਮੈਨੂੰ ਬੈਠਦਿਆਂ ਸਾਰ ਕਿਹਾ, ਬਹੁਤ ਖੁਸ਼ਕਿਸਮਤ ਹੋ ਤੁਸੀਂ ਸਰ, ਜਿਨ੍ਹਾਂ ਦੇ ਹਿੱਸੇ ਰੱਬ ਦੀ ਬਣਾਈ ਹੋਈ ਸੋਹਣੀ ਮੂਰਤ ਉਹਦੀ ਰਜ਼ਾ ਦੇ ਵਿੱਚ ਰਾਜੀ ਰਹਿਣ ਵਾਲੀ ਮਿਲੀ ਹੈ। ਮੈਂ ਕਿਹਾ, ਸੱਜਣੋ, ਇਸ ਤਨ ਨੇ ਦਰਦ ਬੜੇ ਹੰਢਾਏ ਨੇ, ਉਹ ਤੁਸੀਂ ਪੜ੍ਹ ਲਿਆ। ਫਿਰ ਨੈਂਸੀ ਨੇ ਹੱਥ ਬੰਨ੍ਹ ਕੇ ਕਿਹਾ, ਬਸ ਹੁਣ ਤੁਸੀਂ ਸਾਡੇ ਉੱਪਰ ਇੱਕ ਅਹਿਸਾਨ ਕਰ ਦਿਓ। ਤੁਹਾਡੇ ਵਾਂਗ ਸਾਡੇ ਹੌਸਲੇ ਬੁਲੰਦ ਤਾਂ ਨਹੀਂ ਹਨ, ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਕਰਨ ਤੋਂ ਬਿਨਾਂ ਮੇਰੀ ਜ਼ਿੰਦਗੀ ਵੀਰਾਨ ਹੈ। ਸਾਨੂੰ ਇਸ ਤਰੀਕੇ ਦੇ ਨਾਲ ਉਸ ਮੰਜ਼ਿਲ ਵੱਲ ਤੋਰ ਲਓ ਕਿ ਉਸ ਮੰਜ਼ਿਲ ਤੇ ਉੱਤੇ ਸਿਰਫ ਕਰਨ ਔਰ ਨੈਂਸੀ ਹੀ ਹੋਣ। ਹੁਣ ਇੱਥੇ ਲਿਖਾਰੀ ਨੇ ਉਹਨਾਂ ਨਾਲ ਵਾਅਦਾ ਕੀਤਾ, ਬਸ ਜਿਵੇਂ ਪ੍ਰੀਤ ਤੁਹਾਨੂੰ ਰਾਹ ਦਿਖਾਉਂਦੀ ਜਾਵੇਗੀ, ਤੁਸੀਂ ਉਸ ਤਰ੍ਹਾਂ ਚੱਲਦੇ ਜਾਇਓ। ਫਿਰ ਲੇਖਕ ਨੇ ਸੱਜਣਾਂ ਦੇ ਹੱਥ ਤੇ ਸਿਰ ਰੱਖ ਕੇ ਉਹਨਾਂ ਨੂੰ ਅਸੀਸ ਦਿੱਤੀ, ਵਾਹਿਗੁਰੂ ਮਿਹਰ ਕਰੇ, ਇਹ ਪਾਕ ਰੂਹਾਂ ਮੁਹੱਬਤ ਦੀ ਬਾਜ਼ੀ ਨੂੰ ਜਿੱਤ ਕੇ ਆਪਣੀ ਮੰਜ਼ਿਲ ਤੇ ਪਹੁੰਚ ਜਾਣ। ਨਾਲੇ ਮਰ ਜਾਣੇ ਨੇ ਹੱਸਦੇ ਕਿਹਾ, ਸਾਨੂੰ ਵੀ ਰੱਬ ਨੂੰ ਲੇਖਾ ਦੇਣਾ ਸੌਖਾ ਹੋ ਜਾਊ। ਉਧਰੋਂ ਕਰਨ ਨੇ ਨੈਂਸੀ ਨੂੰ ਕਿਹਾ, ਆਪਣੀ ਗੱਲ ਤੇ ਉਂਗਲ ਰੱਖ ਦਿਖਾਈਂ। ਮੇਰਾ ਹਾਸਾ ਨਿਕਲ ਗਿਆ। ਮੈਂ ਕਿਹਾ, ਹਟ ਜਾ, ਕਿਉਂ ਤੰਗ ਕਰਦਾ? ਕਹਿੰਦਾ, ਬਾਈ ਤੇਰੇ ਕੋਲ ਸਿੱਖੇ ਆ। ਹੁਣ ਇੱਥੇ ਨੈਂਸੀ ਕਰਨ ਦੀ ਤਾਰੀਫ ਕਰਦੀ ਕਹਿੰਦੀ, ਸਰ ਜੀ, ਇੱਕ ਗੱਲ ਜ਼ਰੂਰ ਕਹਾਂਗੀ, ਮੇਰਾ ਕਰਨ ਮੇਰੇ ਤੋਂ ਬਿਨਾਂ ਕਿਸੇ ਹੋਰ ਵੱਲ ਤੱਕਦਾ ਵੀ ਨਹੀਂ। ਮੇਰੀ ਕਲਾਸ ਦੀਆਂ ਕੁੜੀਆਂ ਵੀ ਖਾਰ ਖਾਂਦੀਆਂ ਨੇ। ਫਿਰ ਮੈਂ ਉਸ ਨੂੰ ਕਿਹਾ, ਫਾਇਦਾ ਕੀ ਆਪਣੀ ਮੁਹੱਬਤ ਦੀ ਤਾਰੀਫ ਦੇ ਵਿੱਚ ਮਹਿਬੂਬ ਇਹ ਸ਼ਬਦ ਨਾ ਕਹੇ ਕਿ ਮੇਰੀ ਮੁਹੱਬਤ ਦੇ ਸਾਹਮਣੇ ਗੁਲਾਬ ਦੇ ਰੰਗ ਫਿੱਕੇ ਪੈ ਜਾਂਦੇ ਨੇ, ਉਹਨਾਂ ਨਾਲ ਮੇਰੀਆਂ ਵੀ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਇੱਥੇ ਨੈਂਸੀ ਨੇ ਇੱਕ ਸਹੇਲੀ ਆਈ, ਉਸਨੇ ਕਿਹਾ, ਅਸੀਂ ਤੁਹਾਨੂੰ ਲੱਭੀ ਜਾਂਦੇ ਹਾਂ, ਜਲਦੀ ਕਰ।
ਘਰੋਂ ਚਾਚਾ ਲੈਣ ਆਇਆ। ਸੋ ਨੈਂਸੀ ਨੇ ਕਰਨ ਨੂੰ ਫਤਿਹ ਬੁਲਾਈ, ਮੈਨੂੰ ਹੱਥ ਜੋੜ ਕੇ ਦੁਆ ਸਲਾਮ ਕੀਤੀ। ਘਰ ਨੂੰ ਜਾਂਦੀ ਹੋਈ ਕਹਿ ਗਈ, ਹੁਣ ਅਸੀਂ ਮਾਰ ਨਹੀਂ ਖਾਂਦੇ, ਸਾਨੂੰ ਬੇੜੀ ਦੇ ਮਲਾਹ ਤਕੜੇ ਮਿਲ ਗਏ। ਫਿਰ ਲਿਖਾਰੀ ਨੇ ਕਰਨ ਨੂੰ ਕਿਹਾ, ਤੂੰ ਮੇਰੇ ਘਰ, ਮੇਰੇ ਪਿੰਡ ਜਦ ਮੈਂ ਛੁੱਟੀ ਆਇਆ ਹੋਵਾਂ, ਜਦ ਵੀ ਮਰਜ਼ੀ ਆ ਸਕਦਾ ਹੈ। ਕੋਈ ਗੱਲਬਾਤ ਹੋਵੇ ਮੈਨੂੰ ਜ਼ਰੂਰ ਦੱਸਣਾ। ਇੰਨੇ ਨੂੰ ਕਰਨ ਆਪਣੇ ਪਿੰਡ ਵੱਲ ਤੁਰ ਪਿਆ, ਲਿਖਾਰੀ ਆਪਣੇ ਘਰ ਵੱਲ ਨੂੰ ਚਾਲੇ ਪਾ ਦਿੱਤੇ। ਹੁਣ ਦੂਜੇ ਪਾਸੇ ਇੱਕ ਹਨੇਰੀ ਝੁੱਲ ਗਈ, ਉਸ ਦਾ ਜ਼ਿਕਰ ਜ਼ਰੂਰ ਕਰੂੰਗਾ, ਪਰ ਹੁਣ ਨਹੀਂ, ਕੱਲ੍ਹ ਨੂੰ। ਹੁਣ ਇਜਾਜ਼ਤ ਦਿਓ, ਮਿਲਦੇ ਹਾਂ ਕੱਲ੍ਹ ਨੂੰ, ਦੇਖਦੇ ਹਾਂ ਕੀ ਕਰਦੀ ਹੈ ਬਿਆਨਬਾਜ਼ੀ ਲਿਖਾਰੀ ਦੀ ਕਲਮ ਦੀ। ਦੋਸਤੋ, ਇਹ ਤੇ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਸੁਖਵਿੰਦਰ ਸਿਆਨ ਦੀ ਲਿਖੀ ਹੋਈ ਕਹਾਣੀ ਰੂਹ ਦੀ ਮੁਹੱਬਤ, ਤੇ ਕੋਸ਼ਿਸ਼ ਹੋਏਗੀ ਕਿ ਕੱਲ੍ਹ ਨੂੰ ਇਸ ਦਾ ਅਗਲਾ ਭਾਗ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂ। ਤੇ ਤਦ ਤੱਕ ਦੋਸਤੋ, ਆਪਣੀ ਸਿਹਤ ਦਾ ਧਿਆਨ ਰੱਖਿਓ। ਜ਼ਿੰਦਗੀ ਹਮੇਸ਼ਾ ਜ਼ਿੰਦਾਬਾਦ ਹੈ, ਇਸ ਨੂੰ ਜ਼ਿੰਦਾਬਾਦ ਦੇ ਨਾਲ ਹੀ ਸਾਨੂੰ ਜੀਣਾ ਚਾਹੀਦਾ ਹੈ। ਜ਼ਿੰਦਾਬਾਦ।